ਪੁਲਿਸ ਚੌਂਕੀ ਦੇ ਬਾਹਰ ਬਲਾਸਟ ਹੋਇਆ। ਗੁਮਟਾਲਾ ਚੌਂਕੀ ਦੇ ਬਾਹਰ ਤੇਜ਼ ਆਵਾਜ਼ ਸੁਣਾਈ ਦਿੱਤੀ ਹੈ। ਪੁਲਿਸ ਨੇ ਹਾਲਾਂਕਿ ਬਲਾਸਟ ਦੀ ਥਿਊਰੀ ਨੂੰ ਨਕਾਰ ਦਿੱਤਾ ਹੈ। ਚੌਂਕੀ ਦੇ ਬਾਹਰ ਖੜੀ ਗੱਡੀ ਦਾ ਰੇਡੀਏਟਰ ਫਟਿਆ, ਜੋ ਕਿ ਪੁਲਿਸ ਦਾ ਪੱਖ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਦੀ ਗੱਡੀ ਦਾ ਰੇਡੀਏਟਰ ਫਟਿਆ, ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ। ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਬੱਬਰ ਖਾਲਸਾ ਨੇ ਕਥਿਤ ਧਮਾਕੇ ਦੀ ਹਾਲਾਂਕਿ ਜ਼ਿੰਮੇਵਾਰੀ ਲਈ ਹੈ। ਗੈਂਗਸਟਰ ਹੈਪੀ ਪੱਚੀਆਂ ਦੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਕਿਹਾ ਗਿਆ ਕਿ ਦੋ ਭਰਾਵਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰਨ ਦਾ ਇਹ ਜਵਾਬ ਦਿੱਤਾ ਗਿਆ। ਐਮਪੀ ਗੁਰਜੀਤ ਔਜਲਾ ਦੇ ਘਰ ਦੇ ਨੇੜੇ ਦਰਅਸਲ ਇਹ ਚੌਂਕੀ ਹੈ, ਜਿੱਥੋਂ ਕਿ ਇਹ ਤੇਜ਼ ਆਵਾਜ਼ ਸੁਣਾਈ ਦਿੱਤੀ। ਹਾਲਾਂਕਿ ਪੁਲਿਸ ਦਾ ਜੋ ਕਿ ਪੱਖ ਸਾਹਮਣੇ ਹੈ, ਪੁਲਿਸ ਦੇ ਵੱਲੋਂ ਕਿਸੇ ਤਰੀਕੇ ਦੇ ਹਮਲੇ ਦੀ ਥਿਊਰੀ ਤੋਂ ਸਾਫ਼ ਤੌਰ ਤੇ ਇਨਕਾਰ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਮਹੀਨੇ 2 ਮਹੀਨੇ ਦੀ ਗੱਲ ਕਰੀਏ ਤਾਂ ਸਰਹੱਦੀ ਇਲਾਕੇ, ਚਾਹੇ ਉਹ ਜ਼ਿਲ੍ਹਾ amritsar ਹੈ, ਚਾਹੇ ਗੁਰਦਾਸਪੁਰ ਹੈ, ਕਈ ਪੁਲਿਸ ਚੌਂਕੀਆਂ ਨੂੰ ਇਸ ਤਰੀਕੇ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਕੋਈ ਪੁਲਿਸ ਚੌਂਕੀਆਂ ਤੇ ਹਮਲੇ ਦੀਆਂ ਖਬਰਾਂ ਨੂੰ ਪਹਿਲਾਂ ਵੀ ਜੋ ਕਿ ਪੁਲਿਸ ਦੇ ਵੱਲੋਂ ਨਕਾਰਿਆ ਜਾਂਦਾ ਰਿਹਾ। ਇਸ ਦੇ ਵਿਚਾਲੇ ਉੱਤਰ ਪ੍ਰਦੇਸ਼ ਦੇ ਵਿੱਚ ਵੱਡਾ ਐਕਸ਼ਨ ਵੀ ਪੁਲਿਸ ਦਾ ਨਜ਼ਰ ਆਉਂਦਾ, ਜਦੋਂ ਕਿ ਯੂਪੀ ਪੁਲਿਸ ਤੇ punjab police ਦੇ ਸਾਂਝੇ ਤੌਰ ਤੇ ਆਪਰੇਸ਼ਨ ਕਰਦੇ ਹੋਏ ਤਿੰਨ ਗੈਂਗਸਟਰਾਂ ਨੂੰ, ਜਿਹੜਾ ਕਿ ਤਿੰਨ ਮੁਲਜ਼ਮਾਂ ਨੂੰ ਐਨਕਾਊਂਟਰ ਦੇ ਦੌਰਾਨ ਢੇਰ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਪੁਲਿਸ ਚੌਂਕੀ ਤੇ ਹਮਲਿਆਂ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਚ ਹੁਣ amritsar ਤੋਂ ਅਜਿਹੀ ਖਬਰ ਸਾਹਮਣੇ ਆਈ, ਜਿੱਥੇ ਕਿ ਪੁਲਿਸ ਚੌਂਕੀ ਦੇ ਬਾਹਰ ਇਸ ਤਰੀਕੇ ਦੀ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕਿਸੇ ਤਰੀਕੇ ਦੇ ਬਲਾਸਟ ਹੋਣ ਦੀਆਂ ਖਬਰਾਂ ਨੂੰ ਨਕਾਰਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਚੌਂਕੀ ਦੇ ਬਾਹਰ ਖੜੀ ਗੱਡੀ ਦਾ ਰੇਡੀਏਟਰ ਫਟਿਆ, ਪੁਲਿਸ ਮੁਲਾਜ਼ਮ ਦੀ ਗੱਡੀ ਦਾ ਰੇਡੀਏਟਰ ਫਟਿਆ। ਤੁਹਾਨੂੰ ਯਾਦ ਹੋਵੇਗਾ, ਜਦੋਂ ਪਿਛਲੇ ਦਿਨੀ ਮਜੀਠਾ ਪੁਲਿਸ ਚੌਂਕੀ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਇਆ ਸੀਗਾ, ਤਾਂ ਉਦੋਂ ਪੁਲਿਸ ਦੇ ਵੱਲੋਂ ਇਹ ਥਿਊਰੀ ਦੱਸੀ ਗਈ, ਇਹ ਜਾਣਕਾਰੀ ਦਿੱਤੀ ਗਈ ਕਿ ਮੋਟਰਸਾਈਕਲ ਦਾ ਟਾਇਰ ਫਟਿਆ, ਉਸ ਦੇ ਨਾਲ ਆਵਾਜ਼ ਆਈ। ਤੇ ਜਦੋਂ ਹੁਣ amritsar ਦੇ ਵਿੱਚੋਂ ਅਜਿਹੀ ਧਮਾਕੇ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਚੌਂਕੀ ਦੇ ਬਾਹਰ ਖੜੀ ਗੱਡੀ ਦਾ ਰੇਡੀਏਟਰ ਫਟਿਆ, ਪੁਲਿਸ ਮੁਲਾਜ਼ਮ ਦੀ ਗੱਡੀ ਦਾ ਰੇਡੀਏਟਰ ਫਟ ਰਿਹਾ ਤੇ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ। ਪੁਲਿਸ ਦੇ ਵੱਲੋਂ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ।
ਏਐਸਏ ਹਰਜਿੰਦਰ ਸਿੰਘ ਇੰਚਾਰਜ ਚੌਂਕੀ ਗੁਮਟਾਲਾ ਚੌਂਕੀ ਦੇ ਅੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਹੇ ਸੀ ਕਿ ਅਚਾਨਕ ਬਾਹਰ ਖੜਕੇ ਦੀ ਆਵਾਜ਼ ਸੁਣੀ। ਜੋ ਬਾਹਰ ਜਾ ਕੇ ਦੇਖਿਆ ਕਿ ਏਐਸਏ ਤਜਿੰਦਰ ਸਿੰਘ ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਸਟੀਲੋ ਗੱਡੀ ਸੀ ਜਿਹੜੀ 2008 ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣ ਨਾਲ ਜਿਹੜਾ ਉਹ ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲਰ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਸ ਤਜਿੰਦਰ ਸਿੰਘ ਦੀ ਜੈਨ ਸਟੀਲੋ ਗੱਡੀ ਸੀ 2008 ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੇ ਡਰਨ ਦੀ ਲੋੜ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ ਜੀ।
ਦੇਖੋ ਜੀ, ਉੱਥੇ ਨਾ ਪਬਲਿਕ ਦੀ ਕਾਫੀ ਕੋਈ ਝਗੜੇ ਦੇ ਵਿੱਚ ਇਕੱਠੇ ਹੋਏ ਸੀ ਪਾਰਟੀਆਂ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਪੁਲਿਸ ਅਫਸਰ।
ਤੇ ਸਾਡੇ ਇੱਕ ਮੁਲਾਜ਼ਮ ਦੀ ਗੱਡੀ ਸੀਗੀ, ASI ਹੈ ਸਾਡਾ ਉੱਥੇ ਪੋਸਟਡ।
ਜੀ।
ਉਹਦੇ ਜਿਹੜਾ ਰੇਡੀਏਟਰ ਆ, ਉਹਦੇ ਵਿੱਚ ਉਹਦੇ ਇੰਜਨ ਚੋਂ ਕੋਈ ਮਤਲਬ ਸਪਾਰਕ ਹੋਇਆ ਜਾਂ ਕੀ ਹੋਇਆ, ਤੇ ਰੇਡੀਐਂਟ ਜਿਹੜਾ ਕੂਲਰ ਹੈ, ਕੂਲੈਂਟ ਹੁੰਦਾ, ਉਹ ਸਾਰਾ ਕਾਫੀ ਉਹਦੇ ਚੋਂ ਨਿਕਲ ਕੇ ਥੱਲੇ ਵਗ ਗਿਆ।
ਜੀ।
ਤੇ ਉਹਦੇ ਨਾਲ ਨੋਇਜ਼ ਵੀ ਆਈ, ਤੇ ਅਸੀਂ ਜਾ ਕੇ ਜਦੋਂ ਆਪਣੇ ਮੁਲਾਜ਼ਮਾਂ ਨੇ ਵੀ ਸਾਰਿਆਂ ਨੇ ਦੇਖਿਆ ਤਾਂ ਕੋਈ ਬੋਨਟ ਨੂੰ ਡੈਮੇਜ ਨਹੀਂ ਸੀ, ਕੋਈ ਬੰਪਰ ਨੂੰ ਡੈਮੇਜ ਨਹੀਂ ਸੀ, ਤੇ ਉਹਦੇ ਜਾਂ ਤਾਂ ਕੋਈ ਇੰਜਨ ਦੇ ਵਿੱਚ ਸਪਾਰਕ ਹੋਇਆ ਜਾਂ ਕੋਈ ਪਤਾ ਨਹੀਂ ਕੀ ਗੱਲ ਹੋਈ ਹੈ, ਉਹ ਅਸੀਂ ਚੈੱਕ ਕਰਵਾ ਰਹੇ ਹਾਂ ਮਕੈਨਿਕ ਤੋਂ। ਬਾਕੀ ਉੱਥੇ ਸਾਡੀ ਛੋਟੀ ਜਿਹੀ ਇੱਕ ਪੁਲਿਸ ਪੋਸਟ ਹੈਗੀ ਜਿਹਦੇ ਦੋ ਕੁ ਕਮਰੇ ਨੇ, ਦੀਵਾਰ।
ਕਿਵੇਂ ਜਿਹੜੇ ਹੈ ਪਿੱਛੇ ਆਇਓ ਯਾਰ। ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਚੁੱਕੀ ਹੈ ਔਰ ਇਸ ਘਟਨਾ ਦੀ ਜਿਹੜੀ ਹੈ ਜਾਂਚ।
ਦੇਖੋ ਜੀ, ਉੱਥੇ ਨਾ ਪਬਲਿਕ ਦੀ ਕਾਫੀ ਕੋਈ ਝਗੜੇ ਦੇ ਵਿੱਚ ਇਕੱਠੇ ਹੋਏ ਸੀ ਪਾਰਟੀਆਂ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਪੁਲਿਸ ਅਫਸਰ। ਤੇ ਸਾਡੇ ਇੱਕ ਮੁਲਾਜ਼ਮ ਦੀ ਗੱਡੀ ਸੀਗੀ, ASI ਹੈ ਸਾਡਾ ਉੱਥੇ ਪੋਸਟਡ।
ਜੀ।
ਉਹਦੇ ਜਿਹੜਾ ਰੇਡੀਏਟਰ ਆ, ਉਹਦੇ ਵਿੱਚ ਉਹਦੇ ਇੰਜਨ ਚੋਂ ਕੋਈ ਮਤਲਬ ਸਪਾਰਕ ਹੋਇਆ ਜਾਂ ਕੀ ਹੋਇਆ, ਤੇ ਰੇਡੀਐਂਟ ਜਿਹੜਾ ਕੂਲਰ ਹੈ, ਕੂਲੈਂਟ ਹੁੰਦਾ, ਉਹ ਸਾਰਾ ਕਾਫੀ ਉਹਦੇ ਚੋਂ ਨਿਕਲ ਕੇ ਥੱਲੇ ਵਗ ਗਿਆ।
ਜੀ।
ਤੇ ਉਹਦੇ ਨਾਲ ਨੋਇਜ਼ ਵੀ ਆਈ, ਤੇ ਅਸੀਂ ਜਾ ਕੇ ਜਦੋਂ ਆਪਣੇ ਮੁਲਾਜ਼ਮਾਂ ਨੇ ਵੀ ਸਾਰਿਆਂ ਨੇ ਦੇਖਿਆ ਤਾਂ ਕੋਈ ਬੋਨਟ ਨੂੰ ਡੈਮੇਜ ਨਹੀਂ ਸੀ, ਕੋਈ ਬੰਪਰ ਨੂੰ ਡੈਮੇਜ ਨਹੀਂ ਸੀ, ਤੇ ਉਹਦੇ ਜਾਂ ਤਾਂ ਕੋਈ ਇੰਜਨ ਦੇ ਵਿੱਚ ਸਪਾਰਕ ਹੋਇਆ ਜਾਂ ਕੋਈ ਪਤਾ ਨਹੀਂ ਕੀ ਗੱਲ ਹੋਈ ਹੈ, ਉਹ ਅਸੀਂ ਚੈੱਕ ਕਰਵਾ ਰਹੇ ਹਾਂ ਮਕੈਨਿਕ ਤੋਂ। ਬਾਕੀ ਉੱਥੇ ਸਾਡੀ ਛੋਟੀ ਜਿਹੀ ਇੱਕ ਪੁਲਿਸ ਪੋਸਟ ਹੈਗੀ ਜਿਹਦੇ ਦੋ ਕੁ ਕਮਰੇ ਨੇ, ਦੀਵਾਰ ਹੈ, ਗੇਟ ਹੈ, ਕਿਸੇ ਚੀਜ਼ ਨੂੰ ਕੋਈ ਡੈਮੇਜ ਹੁੰਦਾ ਜੇਕਰ ਇਹੋ ਜਿਹੀ ਗੱਲ ਹੁੰਦੀ ਤਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਐਵੇਂ ਗਲਤ ਪੈਨਿਕ ਨਾ ਕਰੀਏ ਔਰ ਜਿਹੜੀ ਕੋਈ ਅਫਵਾਹ ਉਹਨੂੰ ਉਹਦੇ ਤੇ ਯਕੀਨ ਨਾ ਕੀਤਾ ਜਾਵੇ, ਉਹਨਾਂ ਅਨਨੈਸੈਸਰੀ ਪੈਨਿਕ ਫੈਲਦਾ।
ਜੀ। ਜੀ, ਮਤਲਬ ਸਰ ਤੁਹਾਨੂੰ ਪਹਿਲੀ ਨਜ਼ਰ ਦੇ ਵਿੱਚ ਇਹ ਲੱਗ ਰਿਹਾ ਕਿ ਕੋਈ ਕਾਰ ਦੀ ਗੜਬੜੀ ਹੀ ਧਮਾਕੇ ਦੀ ਵਜ੍ਹਾ ਹੋ ਸਕਦੀ ਹੈ?
ਤੇ
ਮਤਲਬ ਤੁਸੀਂ
ਦੇਖੋ, ਇਹੀ ਹੈ ਕਿਉਂਕਿ ਉੱਥੇ ਹੋਰ ਵੀ ਬਹੁਤ ਗੱਡੀਆਂ ਖੜੀਆਂ ਨਾਲ ਔਰ ਛੋਟੀ ਜਿਹੀ ਇੱਕ ਬਹੁਤ ਛੋਟਾ ਜਿਹਾ ਏਰੀਆ ਹੈ, ਕੋਈ ਬਹੁਤ ਵੱਡਾ ਏਰੀਆ ਨਹੀਂ ਹੈਗਾ।
ਜੀ। ਜੀ।
ਦੋ ਹੀ ਕਮਰੇ ਨੇ, ਮੈਂ ਜਿਵੇਂ ਤੁਹਾਨੂੰ ਦੱਸਿਆ, ਔਰ ਕਿਸੇ ਹੋਰ ਚੀਜ਼ ਨੂੰ, ਕੋਈ ਦੀਵਾਰ ਨੂੰ ਜਾਂ ਗੇਟ ਨੂੰ ਕੋਈ ਬਾਹਰੋਂ ਡੈਮੇਜ ਨਹੀਂ ਹੋਇਆ, ਤੇ ਕੋਈ ਇਹੋ ਜਿਹੀ ਚੀਜ਼ ਉੱਥੇ, ਕਿਉਂਕਿ ਉਦੋਂ ਸਾਰਾ ਚੱਲ ਰਿਹਾ ਸੀ, 8 ਵਜੇ ਦਾ ਟਾਈਮ ਸੀ, ਸਾਰੇ ਮੁਲਾਜ਼ਮ ਵੀ ਬਾਹਰ ਹੀ ਖੜੇ ਸੀ ਤਕਰੀਬਨ।
ਜੀ, ਮਤਲਬ ਸਰ ਟੈਰਰ ਐਂਗਲ ਤੋਂ, ਕਿਉਂਕਿ ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਤੇ amritsar ਦੇ ਥਾਣੇ ਦੇ ਵਿੱਚ ਹੋਇਆ ਹੈ, ਇਸ ਤਰੀਕੇ ਨਾਲ ਗ੍ਰੇਨੇਡ ਅਟੈਕ ਹੋਇਆ ਕੁਝ, ਉਹ ਵਾਲਾ ਐਂਗਲ ਤੁਸੀਂ ਮਤਲਬ ਉਸ ਨੂੰ ਜਾਂਚ ਰਹੇ ਹੋ ਜਾਂ ਤੁਹਾਨੂੰ ਲੱਗਦਾ ਕਿ ਨਹੀਂ ਉਹ ਐਂਗਲ ਨਹੀਂ ਹੈ?
ਨਹੀਂ, ਅਜੇ ਦੇਖੋ ਕੋਈ ਇਹੋ ਜਿਹੀ ਗੱਲ ਅਜੇ ਐਪਰੈਂਟਲੀ ਨਹੀਂ ਲੱਗ ਰਹੀ, ਪਰ ਅਸੀਂ ਇਨਵੈਸਟੀਗੇਟ ਸਾਰੀ ਗੱਲ ਕਰਾਂਗੇ ਜੀ।
ਜੀ, ਅਤੇ ਸਰ ਕੋਈ ਨੀਅਰ ਬਾਏ ਤੁਹਾਨੂੰ ਕੋਈ ਸੀਸੀਟੀਵੀ ਹੋਵੇ ਜਾਂ ਥਾਣੇ ਦੇ ਵਿੱਚ ਸੀਸੀਟੀਵੀ ਦੀ ਪ੍ਰੋਵੀਜ਼ਨ ਹੋਵੇ?
ਹਾਂ, ਜੇ ਕੋਈ ਇਹੋ ਜਿਹੀ ਚੀਜ਼ ਹੋਵੇ ਨਾ ਜੀ, ਉਹਦੇ ਡੈਮੇਜ ਤੋਂ ਕਾਫੀ ਚੀਜ਼ ਪਤਾ ਲੱਗ ਜਾਂਦੀ ਹੈ, ਇੰਪੈਕਟ ਤੋਂ।
ਜੀ। ਜੀ, ਅਤੇ ਕੋਈ ਸੀਸੀਟੀਵੀ ਦੀ ਪ੍ਰੋਵੀਜ਼ਨ ਵੀ ਹੈ ਸਰ ਜਿਹੜੀ ਤੁਸੀਂ ਕੋਈ ਆਦੇਸ਼ ਦਿੱਤੇ ਹੋਣ?
ਹਾਂ, ਪਰ ਉਹ ਆਦਤ ਹੁੰਦੀ ਹੈ ਕਈ ਵਾਰੀ ਆਮ ਹੀ ਗਲਤ ਫਲਤ ਪੈਨਿਕ ਵੀ ਬੁਲਾ ਲੈਂਦੇ, ਕੋਈ ਜ਼ਿੰਮੇਵਾਰੀਆਂ ਲੈ ਲੈਂਦੇ ਆ। ਉਹ ਗੱਲ ਤਾਂ ਔਨ ਗਰਾਊਂਡ ਵੀ ਉਹਦੇ ਨਾਲ ਕੋਇਨਸਾਈਡ ਕਰਨੀ ਚਾਹੀਦੀ ਹੈ ਨਾ ਜੀ।
ਜੀ, ਤੇ ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇੱਕ ਗੱਡੀ ਤੱਕ ਹੀ ਸੀਮਿਤ ਸੀ, ਬਹੁਤ ਘੱਟ ਏਰੀਆ ਦੇ ਵਿੱਚ ਸੀਮਿਤ ਸੀ।
ਜੀ। ਹਾਂਜੀ, ਪਰ ਗੱਡੀ ਵੀ ਉਹ ਸਾਡੇ ਮੁਲਾਜ਼ਮ ਦੀ ਹੈ ਜੀ, ਕਾਫੀ ਪੁਰਾਣੀ ਹੈ।
ਜੀ, ਤੇ ਉਹ ਉੱਥੇ ਮਤਲਬ ਉਹ ਵੈਸੇ ਖੜੀ ਰਹਿੰਦੀ ਹੈ, ਤੁਸੀਂ ਇਹ ਕਹਿ ਰਹੇ ਹੋ ਕਿ ਸਿਰਫ ਉਸ ਨੂੰ?
ਹਾਂਜੀ, ਨਹੀਂ ਖੜੀ ਨਹੀਂ ਰਹਿੰਦੀ ਜੀ, ਉਹ ਮੁਲਾਜ਼ਮ ਉੱਥੇ ਡਿਊਟੀ ਤੇ ਆਇਆ ਸੀ, ਆਪਣੀ ਗੱਡੀ ਖੜੀ ਕਰ ਦਿੰਦੇ ਜਿਵੇਂ ਚੌਕੀ ਦੇ ਬਾਹਰ।
ਜੀ ਜੀ ਬਿਲਕੁਲ।
ਹਾਂਜੀ, ਉਹਦੇ ਨਾਲ ਹੋਰ ਵੀ ਤਾਂ ਗੱਡੀ ਖੜੀ ਸੀ ਆਪਣੇ ਨਾਲ ਹੀ, ਇੱਕ ਹੋਰ ਮੁਲਾਜ਼ਮ ਦੀ ਤੇ ਪਬਲਿਕ ਦੀ।
ਸਰ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੋਵੇ ਹੁਣ ਤੱਕ ਕਿ ਨੇੜੇ ਕੋਈ ਲੋਕ ਦੇਖੇ ਗਏ ਸੀ, ਕੋਈ ਭੱਜਦੇ, ਕੋਈ ਆਉਂਦੇ, ਜਾਂ ਕਿਸੇ ਨੇ ਦੇਖਿਆ ਹੋਵੇ ਜਦੋਂ ਐਗਜ਼ੈਕਟਲੀ ਬਲਾਸਟ ਹੋਇਆ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਆਈ ਕਿਉਂਕਿ ਮੁਲਾਜ਼ਮ ਉੱਥੇ ਹਾਜ਼ਰ ਹੀ ਸੀ ਜੀ। ਮੈਂ ਤੁਹਾਨੂੰ ਦੱਸਿਆ ਨਾ, ਪਬਲਿਕ ਦੇ ਦੋ ਗਰੁੱਪਸ ਦਾ ਝਗੜਾ ਹੋਇਆ ਸੀ, ਉਹਨਾਂ ਦੀ ਆਪਸ 'ਚ ਗੱਲਬਾਤ ਚੱਲ ਰਹੀ ਸੀ, ਵੈਰੀਫਿਕੇਸ਼ਨ ਉਸ ਟਾਈਮ।
ਜੀ।